ਹੁਣ ਕਾਪੀ ਪੈਨ ਲੈ ਲਓ ਤੇ ਲਿਖ ਲਓ ਉਹ ਪੇਪਰ, ਕਿਹੜੇ ਕਿਹੜੇ ਉਹ ਪੇਪਰ ਨੇ ਜਿਹੜੇ ਪੇਪਰਾਂ ਦੇ ਨਾਲ ਜੇ ਤੁਹਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਆਈ ਆ ਤੇ ਤੁਸੀਂ ਆਪਣੇ ਪੇਪਰ ਖੁਦ ਬਣਵਾ ਸਕਦੇ ਹੋ, ਕਿਸੇ ਵੀ ਏਜੰਟ ਕੋਲ ਨਹੀਂ ਜਾਣ ਦੀ ਲੋੜ। ਕਰਨ ਦੀਆਂ ਕਿਡਨੀਆਂ ਖਰਾਬ ਆ, 4.5 ਸਾਲ ਤੋਂ ਮੈਡੀਕਲ ਸਿਸਟਮ ਦੇ ਨਾਲ ਜੂਝ ਰਿਹਾ ਆ।
ਬਸ ਜੀ, ਜੇ ਕੋਈ ਬੰਦਾ ਬਿਮਾਰ ਹੁੰਦਾ ਆ, ਆਪਣਾ ਡਾਕਟਰ ਤੋਂ ਇਨਫੋਰਮੇ ਲੈ ਕੇ ਇੰਡੀਆ ਤੋਂ ਆਪਣੀ PCC ਮੰਗਾ ਕੇ, ਤਾਂ ਉਹ ਆਪਣਾ ਉਹ ਵਕੀਲ ਵੀ ਦਿੰਦੇ ਆ ਆਪਾਂ ਨੂੰ। ਵਕੀਲ ਜਿਹੜਾ ਜਿਹੜਾ ਪੇਪਰ ਕਹਿੰਦਾ ਆਪਾਂ ਨੂੰ ਉਹ ਦੇਣਾ ਪੈਂਦਾ ਜੀ।
ਜਦੋਂ ਆਇਆ ਸੀਗਾ ਕਰਜ਼ੇ ਤੇ ਪੈਸੇ ਲੈ ਕੇ ਆਇਆ ਸੀਗਾ। ਘਰ ਦੇ ਵਿੱਚ ਬੱਚੇ ਆ, ਪੜ੍ਹਦੇ ਆ, ਕਈ ਵਾਰੀ ਕਿਤਾਬਾਂ ਤੋਂ, ਕਈ ਵਾਰੀ ਸਕੂਲ ਫੀਸਾਂ ਤੋਂ ਤੰਗ ਹੁੰਦਾ ਆ, ਕਈ ਵਾਰੀ ਘਰ ਦੇ ਰਾਸ਼ਨ ਤੋਂ ਵੀ ਪਰੇਸ਼ਾਨੀ ਆਉਂਦੀ ਆ। ਹਾਂਜੀ, ਇਹ ਪ੍ਰੋਬਲਮ ਆਈ ਆਪਾਂ ਨੂੰ ਕਿੱਦਾਂ?
ਪ੍ਰੋਬਲਮ ਭਾਜੀ, ਜਿੱਦਾਂ ਮੈਂ ਜਦੋਂ ਇੰਡੀਆ ਤੋਂ ਆਇਆ, ਇੱਥੇ ਸਹੀ ਸੀ ਬਿਲਕੁਲ, ਇੰਡੀਆ ਵੀ ਸਹੀ ਸੀ ਬਿਲਕੁਲ।
ਜੀ।
ਇੱਥੇ ਜਦੋਂ ਮੈਂ ਆ ਕੇ ਪਿਆਜ਼ਾਂ ਦੇ ਕੰਮ 'ਤੇ ਜਦੋਂ ਗਿਆ, ਉੱਥੇ ਫੈਕਟਰੀ ਦੇ ਵਿੱਚ ਕੰਮ ਸੀਗਾ ਪਿਆਜ਼ਾਂ ਦਾ, ਅਤੇ ਉਹਦੇ ਵਿੱਚ ਜਿੱਦਾਂ ਪਿਆਜ਼ਾਂ ਦਾ ਮੈਨੂੰ ਪਿਆਜ਼ਾਂ ਦੇ ਯਾਨੀ ਕਿ ਅੰਦਰ ਉਹ ਹਾਂਜੀ, ਉਹਦੇ ਨਾਲ ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ ਉੱਥੇ।
ਐਲਰਜੀ ਹੋ ਗਈ। ਜੀ।
ਸਾਹ ਦੀ ਪ੍ਰੋਬਲਮ ਦੇ ਨਾਲ ਹੌਲੀ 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 ਸਾਹ ਦੇ ਉਹ ਮੈਂ ਉਹਨਾਂ ਨੇ ਮੈਨੂੰ, ਮੈਂ ਹੋਸਪਿਟਲ ਗਿਆ, ਉਹਨਾਂ ਨੇ ਪੰਪ ਜਿਹਾ ਦੇ ਦਿੱਤਾ ਮੈਨੂੰ। ਉਹ ਪੰਪ ਦੇ ਨਾਲ ਪੰਪ ਥੋੜ੍ਹਾ ਚਿਰ ਸਹੀ ਰਿਹਾ, ਮਹੀਨਾ ਕੁ, ਅਤੇ ਉਹ ਬਾਅਦ ਦੇ ਵਿੱਚ ਪ੍ਰੋਬਲਮ ਜ਼ਿਆਦਾ, ਜਦੋਂ ਸਾਹ ਰੁਕ ਗਿਆ ਇੱਕਦਮ ਜ਼ਿਆਦਾ।
ਹਫਤੇ ਦੇ ਵਿੱਚ 3 ਵਾਰੀ ਹਸਪੀਟਲ ਦੇ ਵਿੱਚ ਦਾਖਲ ਹੋਣਾ ਪੈਂਦਾ ਆ, ਡਾਇਲਿਸਿਸ ਹੁੰਦੀ ਆ, ਸਾਹ ਚੜ੍ਹਦਾ ਆ ਬਾਂਹ ਦੇ ਵਿੱਚ ਤੇ ਬਾਕੀ ਕਮਜ਼ੋਰ ਆ।
ਹਾਂਜੀ, ਹਾਂਜੀ।
ਬਾਈ ਨੂੰ ਲੋੜ ਆ, ਮਦਦ ਦੀ ਲੋੜ ਆ, ਕਿਉਂਕਿ ਇਹ ਬਾਈ ਜੇ ਮਾੜਾ ਮੋਟਾ ਵੀ ਕੰਮ ਕਰਦਾ ਹੁੰਦਾ ਤਾਂ ਜ਼ਰੂਰ ਅਸੀਂ ਕੰਮ ਤੇ ਲਵਾ ਦਿੰਦੇ। ਲਓ ਜੀ, ਪੰਜਾਬ ਤੋਂ ਸਪੇਨ ਦੇਖ ਰਹੇ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਹਰ ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਮੁੱਦਾ, ਕੋਈ ਨਾ ਕੋਈ ਪ੍ਰੋਬਲਮ ਦਾ ਹੱਲ ਲੱਭਣ ਵਾਸਤੇ ਅਸੀਂ ਤੁਹਾਡੇ ਲਈ ਹਾਜ਼ਰ ਹੋਏ ਹਾਂ। ਅੱਜ ਜਸਕਰਨ ਦੇ ਨਾਲ ਕਰਾਂਗੇ ਮੁਲਾਕਾਤ। ਜਸਕਰਨ ਦੀਆਂ ਕਿਡਨੀਆਂ ਖਰਾਬ ਆ, 4.5 ਸਾਲ ਤੋਂ ਮੈਡੀਕਲ ਸਿਸਟਮ ਦੇ ਨਾਲ ਜੂਝ ਰਿਹਾ ਆ, ਜੋ ਕਿ ਇਹਦੀਆਂ ਕਿਡਨੀਆਂ ਨਹੀਂ ਬਦਲੀਆਂ ਜਾ ਰਹੀਆਂ, ਯਾਨੀ ਕਿ ਉਹ ਨੈਗੇਟਿਵ ਗਰੁੱਪ ਕਰਕੇ ਜਿਹੜੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਆ।
ਹਾਂਜੀ।
ਤੇ ਬਾਕੀ ਇਹਦੀ ਬਾਂਹ ਤੇ ਵੀ ਹੁਣ ਮਸ਼ੀਨਾਂ ਪਈਆਂ ਆ, ਕਾਫੀ ਆ। ਹੁਣ ਅਸੀਂ ਦੱਸਾਂਗੇ ਜਿਹੜੇ ਮੇਰੇ ਵੀਰ ਭਰਾ ਕੋਈ ਬਿਮਾਰੀ, ਕਰੋਨਿਕ ਬਿਮਾਰੀ ਜਿਹਨੂੰ ਲੱਗੀ ਹੋਈ ਆ, ਜਾਂ ਕਿਸੇ ਦੇਸ਼ ਵਿੱਚ ਬੈਠਾ ਆ, ਜਾਂ ਉਹ ਸੋਚਦਾ ਆ ਕਿ ਮੈਂ ਪੇਪਰ ਕਿਵੇਂ ਲੈ ਸਕਦਾ, ਤੇ ਜਸਕਰਨ ਦੇ ਪੇਪਰ ਬਣੇ ਨੇ ਮੈਡੀਕਲ ਤੌਰ ਤੇ। ਜਸਕਰਨ, ਇੱਕ ਛੋਟਾ ਜਿਹਾ ਆਪਾਂ ਭਰਾਵਾਂ ਦੀ ਮਦਦ ਕਰਨੀ ਆ ਜਿਹੜੇ ਆਪਣੇ ਵੀਡੀਓ ਦੇਖਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਕਈਆਂ ਨੂੰ ਗੰਭੀਰ ਪ੍ਰੋਬਲਮ ਹੈ, ਆਪਾਂ ਦੱਸ ਨਹੀਂ ਸਕਦੇ ਸੋਸ਼ਲ ਮੀਡੀਆ ਤੇ, ਪਰ ਉਹ ਆਪਣੀ ਪ੍ਰੋਬਲਮ ਦਾ ਹੱਲ ਕਿਵੇਂ ਕਰ ਸਕਦੇ ਨੇ, ਕਿਹੜੇ ਕਿਹੜੇ ਉਹ ਪੇਪਰਾਂ ਦੀ ਲੋੜ ਪਈ ਆ ਤੇ ਕਿਹੜੇ ਕਿਹੜੇ ਉਹ ਪੇਪਰ ਕਿਵੇਂ ਕਿਵੇਂ ਕਰਕੇ ਉਹ ਸਾਰੇ ਕਾਰਜ ਹੁੰਦੇ ਨੇ।
ਹਾਂਜੀ ਹਾਂਜੀ। ਉਹਦੇ ਵਿੱਚ ਭਾਜੀ ਆਪਾਂ ਨੂੰ ਇੰਡੀਆ ਤੋਂ PCC ਮੰਗਵਾਉਣੀ ਪੈਂਦੀ ਆ, ਅਤੇ ਉਹਦੇ ਨਾਲ ਆਪਣਾ ਡਾਕਟਰ ਦਾ ਲੱਗਦਾ ਆ ਇਨਫੋਰਮੇ, ਅਤੇ ਜਿੰਨੀ ਆਪਣੀ ਜਿੱਥੇ ਆਪਾਂ ਰਹਿੰਦੇ ਹਾਂ ਉਹ ਘਰ ਦੇ ਲੱਗਦੇ ਆ ਪੇਪਰ ਨਾਲ, ਪਦਰੋਨਾਮੈਂਟ ਸਾਰਾ ਪੇਪਰ ਲੱਗ ਪੇਪਰ ਵਰਕ ਹੋ ਕੇ ਫਿਰ ਤੁਹਾਡਾ ਹੋ ਜਾਂਦਾ ਪੇਪਰ, ਯਾਨੀ ਕਿ ਕਾਰਡ ਮਿਲ ਜਾਂਦਾ ਤੁਹਾਨੂੰ।
ਜੀ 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 ਜੀ। ਅਯੰਤਾਮੈਂਤੋ ਦੇ ਵਿੱਚ ਜਾਣਾ ਪੈਂਦਾ ਮੇਰਾ ਭਰਾ,
ਹਾਂਜੀ, ਅਯੰਤਾਮੈਂਤੋ ਅਤੇ ਸਰਵੀਸਿਓ ਸੋਸ਼ਿਆਲ ਜਿਹੜੀ ਆਪਣੀ, ਉਹਦੇ ਵਿੱਚ ਜਾਣਾ ਪੈਂਦਾ ਹੈ ਜੀ।
ਉਹ ਮਦਦ ਕਰਦੇ ਨੇ ਜੀ।
ਹਾਂਜੀ, ਉਹ ਮਦਦ ਕਰਦੇ ਆ ਜੀ। ਉੱਥੇ ਜਾ ਕੇ ਤਾਂ ਫਿਰ ਉਹਨਾਂ ਨੂੰ ਸਾਰੇ ਪੇਪਰ ਵਰਕ ਉਹ ਆਪਾਂ ਨੂੰ ਵਕੀਲ ਵੀ ਦਿੰਦੇ ਆ ਜੀ।
ਜੀ।
ਹਾਂਜੀ, ਵਕੀਲ ਨੇ ਆਪਾਂ ਨੂੰ ਸਾਰਾ ਦੱਸਣਾ ਵੀ ਤੁਹਾਨੂੰ ਆਹ ਪੇਪਰ ਤੁਸੀਂ ਦਿਓ ਸਾਨੂੰ, ਅਤੇ ਉਹ ਡਾਕਟਰ ਦਾ ਤਾਂ ਸਾਰਾ ਉਹ ਆਪ ਕਰ ਲੈਂਦੇ ਆ, ਜੋ ਇਨਫੋਰਮੇ ਵਗੈਰਾ ਡਾਕਟਰ ਦੇ ਸਾਰਾ ਕੁਛ। ਅਤੇ ਬਾਕੀ ਜੋ ਇੰਡੀਆ ਤੋਂ ਮੰਗਵਾਉਣਾ ਆ, ਆਪਾਂ ਇੰਡੀਆ ਤੋਂ ਮੰਗਵਾ ਕੇ ਉਹਦਾ ਟਰਾਂਸਲੇਟ ਕਰਾ ਕੇ ਸਾਰਾ ਆਪਾਂ ਉਹਨਾਂ ਨੂੰ ਦੇਣਾ ਹੁੰਦਾ, ਅਤੇ ਉਹ ਫਿਰ ਆਪਣੀ ਜਿੱਦਾਂ ਪੇਪਰ ਆਪਾਂ ਨੂੰ ਸੀਤਾ ਲੈ ਕੇ ਦਿੰਦੇ ਆ। ਅਤੇ
ਇਹਦੇ ਵਿੱਚ ਕੋਈ ਕੰਡੀਸ਼ਨ ਇਹੋ ਜਿਹੀ ਵੀ ਹੈਗੀ ਆ ਕਿ ਇਹਨੂੰ 6 ਮਹੀਨੇ ਹੋਣੇ ਚਾਹੀਦੇ, 2 ਸਾਲ ਹੋਣੇ ਚਾਹੀਦੇ, 3 ਸਾਲ ਹੋਣੇ ਚਾਹੀਦੇ?
ਨਹੀਂ ਨਹੀਂ ਨਹੀਂ, ਇਹਦੇ ਵਿੱਚ ਕੰਡੀਸ਼ਨ ਕੋਈ ਨਹੀਂ ਜੀ।
ਜੀ
ਮੇਰੇ ਯਾਨੀ ਕਿ ਪਹਿਲਾਂ ਮੈਨੂੰ ਇੱਕ ਸਾਲ ਦੇ ਵਿੱਚ ਵਿੱਚ ਜਿੱਦਾਂ ਕਾਰਡ ਮਿਲ ਗਿਆ ਸੀਗਾ, ਅਤੇ ਇੱਕ ਸਾਲ ਕੋਈ 1-2 ਮਹੀਨੇ ਲੱਗੇ ਸੀ ਜੀ।
ਜੀ ਜੀ।
ਹਾਂਜੀ, ਅਤੇ ਉਹ ਕਾਰਡ ਮਿਲ ਗਿਆ ਸੀ। ਇਹੀ ਆ ਬਸ ਜੀ, ਜੇ ਕੋਈ ਬੰਦਾ ਬਿਮਾਰ ਹੁੰਦਾ ਆ, ਆਪਣਾ ਡਾਕਟਰ ਤੋਂ ਇਨਫੋਰਮੇ ਲੈ ਕੇ ਇੰਡੀਆ ਤੋਂ ਆਪਣੀ PCC ਮੰਗਵਾ ਕੇ, ਤਾਂ ਉਹ ਆਪਣਾ ਉਹ ਵਕੀਲ ਵੀ ਦਿੰਦੇ ਆ ਆਪਾਂ ਨੂੰ। ਵਕੀਲ ਜਿਹੜਾ ਜਿਹੜਾ ਪੇਪਰ ਕਹਿੰਦਾ ਆਪਾਂ ਨੂੰ ਉਹ ਦੇਣਾ ਪੈਂਦਾ ਜੀ।
ਬਹੁਤ ਬਹੁਤ ਧੰਨਵਾਦ ਜਸਕਰਨ, ਪ੍ਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ।
ਬਿਲਕੁਲ ਜੀ, ਹਾਂਜੀ
ਤੇ ਜੇ ਕੋਈ ਮੇਰਾ ਵੀਰ ਭਰਾ ਇਹਦੀ ਮਦਦ ਕਰਨੀ ਚਾਹੁੰਦਾ ਤੇ ਸੰਪਰਕ ਕਰ ਸਕਦਾ ਆ ਜਸਕਰਨ ਦੇ ਨਾਲ।
ਹਾਂਜੀ,
ਜੇ ਕੋਈ ਇਹਨੂੰ ਬੀਜ਼ੂਮ ਕਰਨਾ ਚਾਹੁੰਦਾ ਜਾਂ ਇਹਦੀ ਕੋਈ ਮਦਦ ਕਰਨਾ ਚਾਹੁੰਦਾ, ਸਕਰੀਨ ਦੇ ਉੱਤੇ ਬੀਜ਼ੂਮ ਦਾ ਨੰਬਰ ਅਸੀਂ ਚਲਾ ਰਹੇ ਆ। ਇਹ ਨੰਬਰ ਨੂੰ ਤੁਸੀਂ ਦੇਖ ਕੇ ਤੁਸੀਂ ਆਪਣੀ ਐਪ ਤੋਂ ਇਹਨਾਂ ਨੂੰ ਕੋਈ ਨਾ ਕੋਈ ਮਦਦ ਕਰੋ, ਕਿਉਂਕਿ ਬਾਈ ਦੇ ਉੱਤੇ ਜਦੋਂ ਆਇਆ ਸੀਗਾ ਕਰਜ਼ੇ ਤੇ ਪੈਸੇ ਲੈ ਕੇ ਆਇਆ ਸੀਗਾ। ਘਰ ਦੇ ਵਿੱਚ ਬੱਚੇ ਆ, ਪੜ੍ਹਦੇ ਆ, ਕਈ ਵਾਰੀ ਕਿਤਾਬਾਂ ਤੋਂ, ਕਈ ਵਾਰੀ ਸਕੂਲ ਫੀਸਾਂ ਤੋਂ ਤੰਗ ਹੁੰਦਾ ਆ, ਕਈ ਵਾਰੀ ਘਰ ਦੇ ਰਾਸ਼ਨ ਤੋਂ ਵੀ ਪਰੇਸ਼ਾਨੀ ਆਉਂਦੀ ਆ, ਬਹੁਤ ਵਾਰੀ ਬਹੁਤ ਸਾਰੀਆਂ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ। ਅਸੀਂ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਜੇ ਤੁਹਾਡੀ ਮਦਦ ਹੋਵੇ ਤੇ ਇਸ ਵੀਰ ਭਰਾ ਦੀ ਮਦਦ ਹੋ ਸਕਦੀ ਆ।
ਬਿਲਕੁਲ ਜੀ।
ਹਾਂਜੀ, ਇਹ ਪ੍ਰੋਬਲਮ ਆਈ ਆਪਾਂ ਨੂੰ ਕਿੱਦਾਂ?
ਪ੍ਰੋਬਲਮ ਭਾਅ ਜੀ, ਜਿੱਦਾਂ ਮੈਂ ਜਦੋਂ ਇੰਡੀਆ ਤੋਂ ਆਇਆ, ਇੱਥੇ ਸਹੀ ਸੀ ਬਿਲਕੁਲ, ਇੰਡੀਆ ਵੀ ਸਹੀ ਸੀ ਬਿਲਕੁਲ।
ਜੀ।
ਇੱਥੇ ਜਦੋਂ ਮੈਂ ਆ ਕੇ ਪਿਆਜ਼ਾਂ ਦੇ ਕੰਮ 'ਤੇ ਜਦੋਂ ਗਿਆ, ਉੱਥੇ ਫੈਕਟਰੀ ਦੇ ਵਿੱਚ ਕੰਮ ਸੀਗਾ ਪਿਆਜ਼ਾਂ ਦਾ, ਅਤੇ ਉਹਦੇ ਵਿੱਚ ਜਿੱਦਾਂ ਪਿਆਜ਼ਾਂ ਦਾ ਮੈਨੂੰ ਪਿਆਜ਼ਾਂ ਦੇ ਯਾਨੀ ਕਿ ਅੰਦਰ ਉਹ ਹਾਂਜੀ, ਉਹਦੇ ਨਾਲ ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ ਉੱਥੇ।
ਹੂੰ ਹੂੰ ਐਲਰਜੀ ਹੋ ਗਈ ਜੀ।
ਸਾਹ ਦੀ ਪ੍ਰੋਬਲਮ ਦੇ ਨਾਲ ਹੌਲੀ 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 ਸਾਹ ਦੇ ਉਹ ਮੈਂ ਉਹਨਾਂ ਨੇ ਮੈਨੂੰ, ਮੈਂ ਹੋਸਪਿਟਲ ਗਿਆ, ਉਹਨਾਂ ਨੇ ਪੰਪ ਜਿਹਾ ਦੇ ਦਿੱਤਾ ਮੈਨੂੰ। ਉਹ ਪੰਪ ਦੇ ਨਾਲ ਪੰਪ ਥੋੜ੍ਹਾ ਚਿਰ ਸਹੀ ਰਿਹਾ, ਮਹੀਨਾ ਕੁ, ਅਤੇ ਉਹ ਬਾਅਦ ਦੇ ਵਿੱਚ ਪ੍ਰੋਬਲਮ ਜ਼ਿਆਦਾ, ਜਦੋਂ ਸਾਹ ਰੁਕ ਗਿਆ ਇੱਕਦਮ ਜ਼ਿਆਦਾ, ਅਤੇ ਫਿਰ ਮੈਂ ਬੇਹੋਸ਼ ਹੋ ਗਿਆ ਜਿੱਦਾਂ, ਅਤੇ ਉਹਨਾਂ ਨੇ ਫਿਰ ਮੈਨੂੰ ਮੁੰਡੇ ਚੱਕ ਕੇ ਹਸਪਤਾਲ ਲੈ ਗਏ ਜਿੱਦਾਂ। ਉੱਥੇ ਉਹਨਾਂ ਨੇ ਫਿਰ ਮੈਨੂੰ ਇੱਕ ਮਹੀਨਾ ਰੱਖਿਆ। ਉਹਨਾਂ ਨੇ ਬਾਅਦ 'ਚ, ਉਦੋਂ ਕਰੋਨਾ ਚੱਲਦਾ ਸੀਗਾ, ਪਹਿਲਾਂ ਕਹਿੰਦੇ ਵੀ ਕਰੋਨਾ ਹੋ ਗਿਆ ਜ਼ਿਆਦਾ, ਵੀ ਕਰੋਨਾ ਹੋਇਆ ਆ, ਅਤੇ ਉਹਦੇ ਬਾਅਦ 'ਚ ਫਿਰ ਉਹਨਾਂ ਨੇ ਟੈਸਟ ਟੂਸਟ ਕੀਤੇ, ਕਹਿੰਦੇ ਕਰੋਨਾ ਨਹੀਂ ਬਈ, ਇਹਨੂੰ ਕਿਡਨੀਆਂ ਇਹਦੀਆਂ ਡੈੱਡ ਹੋ ਗਈਆਂ।
ਹੂੰ।
ਹਾਂਜੀ,
ਕਿਵੇਂ ਚੱਲਦਾ ਸਾਰਾ ਗੁਜ਼ਾਰਾ ਆਸੇ ਪਾਸੇ, ਤੇ ਵਿਆਜ ਵਾਲੇ ਵੀ ਸਤਾਉਂਦੇ ਹੋਣੇ?
ਸਾਰੇ ਭਾਅ ਜੀ ਇੱਦਾਂ ਹੀ ਆ। ਹੁਣ ਵਿਆਜ 'ਤੇ ਜਿੰਨਾ ਤੋਂ ਲੈ ਕੇ ਆਏ ਆ, ਅਗਲੇ ਨੇ ਤਾਂ ਮੰਗਣੇ ਹੀ ਆ ਭਾਅ ਜੀ। ਅਗਲੇ ਨੂੰ ਅਗਲਾ ਪ੍ਰੋਬਲਮ ਨਹੀਂ ਸਮਝਦਾ, ਅਗਲੇ ਤੋਂ ਜਿਹਤੋਂ ਪੈਸੇ ਲਏ ਅਗਲਾ ਤਾਂ ਪੈਸੇ ਕਹਿੰਦਾ ਸਾਨੂੰ ਪੈਸੇ ਦਿਓ ਵੀ ਜਿੱਦਾਂ ਮਰਜ਼ੀ ਦਿਓ।
ਹੂੰ
ਵੀ ਚਾਹੇ ਆਪਣੀ ਜ਼ਮੀਨ ਵੇਚ ਦਿਓ ਜਾਂ ਘਰ, ਕੁਛ ਵੀ ਵੇਚ ਕੇ ਸਾਨੂੰ ਵੀ ਸਾਡੇ ਪੈਸੇ ਚਾਹੀਦੇ ਆ। ਅਗਲਾ ਥੋੜ੍ਹਾ ਚਿਰ ਤਾਂ ਹੁਣ ਭਾਅ ਜੀ 4.5 ਸਾਲ ਹੋ ਗਏ, ਥੋੜ੍ਹਾ ਚਿਰ ਤਾਂ ਅਗਲਾ ਕੱਢਦਾ, ਪਰ ਟਾਈਮ ਬਹੁਤ ਜ਼ਿਆਦਾ ਹੋ ਗਿਆ।
ਸਕਰੀਨ ਦੇ ਉੱਤੇ ਖਾਤਾ ਨੰਬਰ ਚੱਲ ਰਿਹਾ ਤੇ ਬਿਜ਼ੂਮ ਦਾ ਨੰਬਰ ਚੱਲ ਰਿਹਾ, ਤੇ ਜੇ ਕੋਈ ਮੇਰਾ ਵੀਰ 50 ਸੈਂਟ, 1 ਯੂਰੋ, 2 ਯੂਰੋ, 5 ਯੂਰੋ ਪਾ ਸਕਦਾ ਤਾਂ ਜ਼ਰੂਰ ਪਾਓ। ਬਾਈ ਦੇ ਸਿਰ ਤੇ ਬਹੁਤ ਕਰਜ਼ਾ ਆ। ਦੂਸਰੀ ਗੱਲ, ਬਾਈ ਕੰਮ ਨਹੀਂ ਕਰ ਸਕਦਾ, ਹਫਤੇ ਦੇ ਵਿੱਚ 3 ਵਾਰੀ ਹਸਪੀਟਲ ਦੇ ਵਿੱਚ ਦਾਖਲ ਹੋਣਾ ਪੈਂਦਾ ਆ, ਡਾਇਲਿਸਿਸ ਹੁੰਦੀ ਆ, ਸਾਹ ਚੜ੍ਹਦਾ ਆ ਬਾਂਹ ਦੇ ਵਿੱਚ, ਤੇ ਬਾਕੀ ਕਮਜ਼ੋਰ ਆ।
ਹਾਂਜੀ, ਡਾਇਲਸਿਸ। ਹਾਂਜੀ।
ਬਾਈ ਨੂੰ ਲੋੜ ਆ, ਮਦਦ ਦੀ ਲੋੜ ਆ, ਕਿਉਂਕਿ ਇਹ ਬਾਈ ਜੇ ਮਾੜਾ ਮੋਟਾ ਵੀ ਕੰਮ ਕਰਦਾ ਹੁੰਦਾ ਤਾਂ ਜ਼ਰੂਰ ਅਸੀਂ ਕੰਮ ਤੇ ਲਵਾ ਦਿੰਦੇ, ਕਿਸੇ ਜਗ੍ਹਾ ਤੇ ਇਹਦੀ ਮਦਦ ਕਰ ਸਕਦੇ, ਪਰ ਇਦਾਂ ਦੇ ਸਰੀਰਾਂ ਦੀ ਮਦਦ ਜ਼ਰੂਰ ਕਰਿਆ ਕਰੋ, ਤੁਹਾਡੇ ਅੱਗੇ ਬੇਨਤੀ ਆ। ਹੁਣ ਕਾਪੀ ਪੈਨ ਲੈ ਲਓ ਤੇ ਲਿਖ ਲਓ ਉਹ ਪੇਪਰ ਕਿਹੜੇ ਕਿਹੜੇ ਉਹ ਪੇਪਰ ਨੇ, ਜਿਹੜੇ ਪੇਪਰਾਂ ਦੇ ਨਾਲ ਜੇ ਤੁਹਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਆਈ ਆ ਤੇ ਤੁਸੀਂ ਆਪਣੇ ਪੇਪਰ ਖੁਦ ਬਣਵਾ ਸਕਦੇ ਹੋ। ਕਿਸੇ ਵੀ ਏਜੰਟ ਕੋਲ ਨਹੀਂ ਜਾਣ ਦੀ ਲੋੜ, ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ ਆ, ਤੁਸੀਂ ਆਪਣਾ ਡਾਇਰੈਕਟ ਜਿਹੜਾ ਵਾ ਉਹ ਬਣਾ ਸਕਦੇ ਹੋ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਏਰੀਏ ਦੇ ਵਿੱਚ ਮਿਊਨਸੀਪਲ ਦਾ ਆਫਿਸ ਆ, ਜਿੱਥੇ ਸੈਂਤੋ ਸੋਸੀਆਲ ਵਾਲੇ ਆ।
ਉਧਰੋਂ ਹਾਂਜੀ।
ਸੈਂਤੋ ਸੋਸੀਆਲ ਵਾਲਿਆਂ ਤੋਂ ਤੁਸੀਂ ਜਾਓਗੇ, ਤਰਾਵਾਖਾਦੋਰ ਸੋਸੀਆਲ ਵਾਲਿਆਂ ਤੋਂ ਜਾਓਗੇ, ਜੋ ਤੁਹਾਡੀ ਮਦਦ ਕਰਦੇ ਨੇ, ਜੋ ਤੁਹਾਡੀ ਇੰਪਾਦਰੋਨਾਮੈਂਟੋ ਕਰਵਾਉਣ ਵਿੱਚ ਮਦਦ ਕਰਦੇ ਨੇ, ਤੁਹਾਡਾ ਮੈਡੀਕਲ ਕਾਰਡ ਬਣਵਾਉਣ ਵਿੱਚ ਮਦਦ ਕਰਦੇ ਨੇ, ਉਹ ਤੋਂ ਬਾਅਦ ਵਿੱਚ ਡਾਕਟਰ ਕੋਲੋਂ ਇਨਫੋਰਮੇ ਲੈਣ ਵਿੱਚ ਮਦਦ ਕਰਦੇ ਨੇ, ਡਾਕਟਰ ਨਾਲ ਗੱਲਬਾਤ ਕਰਦੇ ਨੇ। ਫਿਰ ਤੁਹਾਨੂੰ ਦਿੰਦੇ ਨੇ ਇੱਕ ਲਿਸਟ। ਉਹ ਲਿਸਟ ਕਿਹੜੀ ਹੁੰਦੀ ਆ? ਜਿਸ ਵਿੱਚ ਤੁਸੀਂ PCC ਲੈ ਕੇ ਆਉਣੀ ਆ, ਇੰਡੀਆ ਤੋਂ ਪੁਲਿਸ ਕਲੀਅਰੈਂਸ ਸਰਟੀਫਿਕੇਟ ਤੁਹਾਨੂੰ ਚਾਹੀਦਾ ਹੈ।
ਹਾਂਜੀ। ਹਾਂਜੀ।
ਦੂਸਰਾ ਤੁਹਾਨੂੰ ਚਾਹੀਦਾ ਹੈ ਘਰ ਦੇ ਪੇਪਰ, ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ, ਜਿੱਥੇ ਤੁਸੀਂ ਇੰਪਾਦਰੋਨਾਮੈਂਟੋ ਕਰਾਈ ਆ, ਜਿੱਥੇ ਮੈਡੀਕਲ ਕਾਰਡ ਬਣਾਇਆ ਆ, ਉਹ ਤੁਹਾਨੂੰ ਚਾਹੀਦਾ।
ਘਰ ਦੇ ਪੇਪਰ, ਜਿੱਥੇ ਰਹਿੰਦੇ ਆਪਾਂ, ਜਿੱਥੇ ਪਦਰਨਾਮਾ ਚੱਲਦੇ ਆ। ਹਾਂਜੀ।
ਤੇ ਨਾਲ ਤੁਹਾਨੂੰ ਚਾਹੀਦਾ ਮੈਡੀਕਲ ਦੇ ਪੇਪਰ, ਜਿਹਦੇ ਵਿੱਚ ਹੋਵੇ ਕਿ ਤੁਹਾਨੂੰ ਇਹ ਕਰੋਨਿਕ ਬਿਮਾਰੀ ਆ ਜਾਂ ਇਹ ਬਿਮਾਰੀ ਜਿਹੜੀ ਤੁਹਾਡੀ ਲੌਂਗ ਟਰਮ ਚੱਲਣ ਵਾਲੀ ਆ, ਜਾਂ ਤੁਹਾਡਾ ਇਲਾਜ ਇਸ ਹਸਪੀਟਲ ਵਿੱਚ ਚੱਲਣਾ ਬਹੁਤ ਜ਼ਰੂਰੀ ਆ।
ਹਾਂਜੀ।
ਹੁਣ ਤੱਕ ਲਈ ਇੰਨਾ ਕੁ। ਮੈਂ ਤੁਹਾਡਾ ਅਮਰੀਕ ਸਿੰਘ, ਕੈਮਰਾਮੈਨ ਸਾਹਿਲ ਸਿੰਘ ਦੇ ਨਾਲ ਨਾਲ ਵਲੈਂਸੀਆ ਸ਼ਹਿਰ।